Welcome guys, ਕਿਵੇਂ ਆਪ ਤੁਸੀਂ ਸਾਰੇ? ਘੈਂਟ ਹੋਵੋਗੇ, ਆਪਾਂ ਵੀ ਪੂਰੇ ਘੈਂਟ ਆ। ਤੇ ਗਾਈਜ਼, ਇੱਕ ਮਿੰਟ। ਤੇ ਗਾਈਜ਼, ਆਪਣੇ ਤੁਹਾਨੂੰ ਮੈਂ ਦੱਸਾਂ ਕਿ ਕੱਲ੍ਹ ਮੈਂ ਇੱਕ ਵੀਡੀਓ ਬਣਾਈ ਸੀ ਤੇ ਉਹ ਮੈਥੋਂ ਕੱਟ ਹੋ ਗਈ ਹੈ। ਕੱਲ੍ਹ ਮੀਂਹ ਆਇਆ ਸੀ ਤੇ ਉਹ ਵੇਖੋ ਥਾਂ ਗਿੱਲਾ ਪਿਆ ਹਜੇ। ਕੱਲ੍ਹ ਮੀਂਹ ਆਇਆ ਸੀ ਤੇ ਮੈਂ ਵੀਡੀਓ ਬਣਾਈ ਸੀ ਤੇ ਵੀਡੀਓ ਮੈਥੋਂ ਕੱਟ ਹੋ ਗਈ ਹੈ, ਤੇ ਉਹ ਹੁਣ ਕਲਿੱਪ ਮੈਥੋਂ ਹੋਣੀ ਨਹੀਂ, ਤੇ ਸ਼ਾਇਦ ਹੋ ਸਕੇ ਤਾਂ ਮੈਂ ਕਰ ਵੀ ਲਵਾਂ। ਤੇ ਪਰ ਇੱਕ ਤੁਹਾਨੂੰ ਗੱਲ ਦੱਸਣੀ ਕਿ ਸਟੀਅਰਿੰਗ ਦੇ ਕਵਰ ਆਪਾਂ ਨਹੀਂ ਚੜਾਉਂਦੇ ਕਿਉਂਕਿ ਸੋਹਣਾ ਲੱਗਦਾ ਉਵੇਂ, ਠੀਕ ਹੈ ਨਾ? ਤੇ ਵੀਲ ਕਵਰ ਆਪਾਂ ਤਾਂ ਨਹੀਂ ਚੜਾਉਂਦੇ, ਦੇਖੋ ਉਹ ਗੱਡੀ ਦੇ ਵੀ ਇਕੱਲੇ ਅਗਲੇ ਟਾਇਰਾਂ 'ਤੇ ਚੜ੍ਹਿਆ, ਪਿਛਲੇ ਟਾਇਰਾਂ 'ਤੇ ਨਹੀਂ ਚੜ੍ਹਿਆ ਵੀਲ ਕਵਰ, ਹੈ ਨਾ? ਕਿਉਂ ਨਹੀਂ ਚੜ੍ਹਿਆ? ਕਿਉਂਕਿ ਜਦੋਂ ਗੱਡੀ ਤੁਰਦੀ ਆ, ਉਹ ਪਿਛਲੇ ਟਾਇਰ, ਪਿਛਲੇ ਵੀਲ ਕਵਰ ਗਰਮ ਹੋ ਕੇ ਜਾਂ ਤਾਂ ਚੱਕੇ ਨਾਲ ਪਿਘਲ ਲੱਗ ਜਾਂਦੇ ਆ ਪਿਘਲ ਕੇ ਜਾਂ ਖਰਾਬ ਹੋ ਜਾਂਦੇ। ਬਸ ਮੰਨ ਲਾ ਪਿੱਛੇ ਲਾਉਣ ਦਾ ਕੋਈ ਫਾਇਦਾ ਨਹੀਂ, ਠੀਕ ਆ? ਤਾਂ ਕਰਕੇ ਮੈਂ ਪਿਛਲੇ ਟਾਇਰਾਂ ਦੇ ਮੈਂ ਕਿਹਾ ਚੱਲ ਨਹੀਂ ਲਾਉਂਦੇ, ਬਸ ਠੀਕ ਆ। ਦੋ ਚੀਜ਼ਾਂ ਕਰਨੀਆਂ ਸੀਗੀਆਂ, ਇੱਕ ਤਾਂ ਵੀਲ ਕਵਰ ਤੇ ਇੱਕ ਸਟੀਅਰਿੰਗ ਦੇ ਕਵਰ, ਉਹ ਦੋਨੇ ਚੀਜ਼ਾਂ ਨਹੀਂ ਲਾਉਂਦੇ, ਠੀਕ ਆ ਮੇਰੇ ਵੀਰੋ। ਤੇ ਇੱਕ ਆਪਣੇ ਚੋਬਰ ਦੇ ਇੰਜਨ ਆਇਲ, ਬ੍ਰੇਕ ਆਇਲ ਭਰਨਾ ਸੀ, ਉਹ ਫੁੱਲ ਭਰਤਾ, ਇੰਜਨ ਆਇਲ ਵੀ ਭਰਤਾ, ਠੀਕ ਆ? ਉਹ ਕਰਤਾ, ਦੋਨੇ ਚੀਜ਼ਾਂ ਜਿਹੜੀਆਂ ਕਰਨ ਵਾਲੀਆਂ ਸੀਗੀਆਂ। ਤੇ ਵੀਲ ਕਵਰ ਤੇ ਸਟੀਅਰਿੰਗ ਦੇ ਕਵਰ ਨਹੀਂ ਲਾਉਂਦੇ। ਤੇ ਇੱਕ ਵਾਰ ਚੈੱਕ ਕਰੋ, ਹਨਾ ਮੇਰੇ ਵੀਰੋ। ਤੇ ਹੁਣ ਆਪਣਾ ਚੋਬਰ ਹੈ ਨਹੀਂ ਘਰੇ, ਚੋਬਰ ਤਾਂ ਗਿਆ ਆਪਣਾ ਡੀਜ਼ਲ ਲੈਣ, ਆਪਣੀ ਗੱਡੀ ਗਈ ਹੈ ਡੀਜ਼ਲ ਲੈਣ, ਤੇ ਦੇਖਦੇ ਹਾਂ ਕਦੋਂ ਤੱਕ ਆਉਂਦੀ ਹੈ। ਤੇ ਇਹਦੇ ਵੀ ਆਪਾਂ ਦੋ ਕੁ ਚੀਜ਼ਾਂ ਕੀਤੀਆਂ, ਇੱਕ ਤਾਂ ਵਿੱਚ ਰਿਸੀਵਰ ਜਿਹੀ ਨਵੀਂ ਲਾ ਤੀ ਡੈਕ ਵਾਲੀ, ਤੇ ਕਲੱਚ ਇੰਨਾ ਕਿਵੇਂ ਉੱਠ ਗਿਆ। ਤੇ ਇੱਕ ਉਹ, ਇੱਕ ਮਿੰਟ ਰੁਕੋ, ਤੇ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਪਟਾ ਤਾ, ਠੀਕ ਆ। ਤੇ ਮੇਰੇ ਵੀਰੋ, ਇੱਕ ਉਹ ਕੱਲ੍ਹ ਮੀਂਹ ਆਇਆ ਸੀ, ਤਾਂ ਕਰਕੇ ਆਪਾਂ ਵੀਡੀਓ ਬਣਾਈ ਸੀ ਤੇ ਉਹ ਤਾਂ ਕੱਟ ਹੋ ਗਈ। ਤੇ ਹੋਰ ਤੁਹਾਨੂੰ ਕੀ ਦੱਸਣਾ ਸੀ, ਭੁੱਲ ਗਿਆ। ਤੇ ਜੇ ਫਾਇਰ ਫੁਇਰ ਅੱਗ ਉੱਗ ਲੱਗ ਜੇ ਤਾਂ ਫਾਇਰ ਸਟਾਪ ਕਰਨ ਵਾਸਤੇ, ਠੀਕ ਆ। ਤੇ ਆਪਣਾ ਚੋਬਰ ਹੁਣ ਹੈ ਨਹੀਂ ਘਰੇ, ਤੇ ਬਾਕੀ ਓਕੇ ਆ, ਠੀਕ ਆ ਮੇਰੇ ਵੀਰੋ। ਤੇ ਆਪਣਾ ਰਿਜ਼ਲਟ ਆਊਗਾ ਸੱਤਵੇਂ ਮਹੀਨੇ 'ਚ, ਤੇ ਬਾਅਦ 'ਚ ਸੱਤਵੇਂ ਮਤਲਬ ਉਹੀ ਦੱਸਣਗੇ, ਸਾਰੀ ਦੱਸਣਗੇ। ਤੇ ਆਪਾਂ ਚੈੱਕ ਕਰੋ ਇੱਕ ਵਾਰੀ, ਓਕੇ ਦੀ ਰਿਪੋਰਟ, ਪਿਕਅਪ ਪਿਕਅਪ, ਹੈ ਨਾ ਮੇਰੇ ਵੀਰੋ। ਤੇ ਉਹ ਨਾਮ ਕੀ ਲੈਂਦੇ ਆ, ਤੇ ਚੋਬਰ ਦੇ ਆਪਾਂ ਕਰੇ ਆ ਚਾਰ ਪੰਜ ਕੰਮ। ਇੱਕ ਤਾਂ ਉਹ ਵਿੱਚ ਡੈਕ ਦੇ ਉੱਤੇ ਜਿਹੜੀਆਂ ਆਪਾਂ ਦੋ ਲਾਈਟਾਂ ਲਾਈਆਂ, ਗੁਲਾਬੀ ਤੇ ਇੱਕ ਨੀਲੀ। ਤੇ ਇੱਕ ਕਰਿਆ ਆਪਾਂ ਚੋਬਰ ਦਾ ਉਹਦਾ ਸਲੈਂਸਰ ਥੱਲੇ ਨੂੰ, ਵੀ ਜਦੋਂ ਆਪਾਂ ਰੇਹ ਦਈਏ ਤੇ ਮਿੱਟੀ ਉਡਾਵੇ। ਤੇ ਇੱਕ ਥੱਲੇ ਲਾਈਟਾਂ ਲਾਈਆਂ ਬਹੁਤ ਸਾਰੀਆਂ, ਹੈ ਨਾ, 12 13। ਤੇ ਇੱਕ ਕਰਿਆ ਆਪਾਂ ਇੱਕ ਕਰਿਆ ਆਪਾਂ, ਸਤਪਾਲ ਆ ਗਿਆ। ਤੇ ਇੱਕ ਹੋਰ ਕੀ ਕਰਿਆ ਸੀ? ਇੱਕ ਪਿਛਲੀਆਂ ਡੋਰੀਆਂ ਲਾਈਆਂ ਸੱਚ, ਇੱਕ ਪਿਛਲੀਆਂ ਡੋਰੀਆਂ ਲਾਈਆਂ ਹਨਾ। ਤੇ ਇੰਨੀ ਕੁ ਮੋਡੀਫਿਕੇਸ਼ਨ ਕਰੀ ਹੈ, ਬਾਕੀ ਬਸ ਮੇਰੇ ਵੀਰੋ ਓਕੇ ਦੀ ਰਿਪੋਰਟ। ਤੇ ਆ ਗਿਆ ਸਾਜਾ ਜੀ ਦੀ ਛੁੱਟੀ ਹੈ ਤੜਕੇ ਤਾਂ ਸ਼ੂ।
ਤੜਕੇ ਵੀ ਛੁੱਟੀ ਐ ਐਤਵਾਰ।
ਹੈਂ?
ਤੜਕੇ ਐਤਵਾਰ ਹੈ।
ਹਾਂ, ਪਰਸੋਂ ਸ਼ੂ।
ਪਰਸੋਂ ਕਿਤਾਬਾਂ ਲੈ ਕੇ।
ਘਰ ਨੂੰ ਸਕੂਲ ਦਾ ਕੰਮ।
ਸਕੂਲ ਦਾ ਕੰਮ ਨਹੀਂ ਮੈਂ ਕਰਦਾ ਹੁੰਦਾ।
ਕਾਹਤੋਂ?
ਨਹੀਂ ਰੁੜਦੀ ਬੈਗ ਤੇ।
ਪਤਾ।
ਕਲੱਚ ਬ੍ਰੇਕ ਨੱਪ।
ਬ੍ਰੇਕ ਦੱਬੇ ਨਹੀਂ।
ਨੱਪ ਤਾਂ ਰੱਖਿਆ ਉਹ ਵੇਖ।
ਆ ਬ੍ਰੇਕ ਥੋੜੀ ਇੰਨੇ ਕੁ ਬ੍ਰੇਕ ਇੱਥੇ ਦੱਬੀ ਦੇ ਆ। ਆ ਕੀ ਕਰਦੇ? ਦੇਖੋ ਮੇਰੇ ਵੀਰ, ਇੱਥੋਂ ਦੀ ਬਾਈ ਕਰਦੀ ਹੈ ਇੱਥੋਂ, ਤੇ ਇੱਕ ਇੱਥੇ ਪਤਾ ਨਹੀਂ ਹੋਲ ਹੋ ਕਰਤਾ। ਠੀਕ ਹੈ ਮੇਰੇ ਵੀਰੋ, ਤੇ ਬਾਕੀ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਏ ਮਿੱਤਰੋ।